ਦੇਖੋ, ਅਖਬਾਰਾਂ ਦੱਸਦੀਆਂ ਨੇ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜਕੱਲ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਗੱਫੇ ਵੰਡ ਰਹੇ, ਕਿਸੇ ਪੰਚਾਇਤ ਨੂੰ ਵੀਹ ਲੱਖ, ਪੱਚੀ ਲੱਖ। ਵੈਸੇ ਤਾਂ ਬੜੀ ਚੰਗੀ ਗੱਲ ਹੈ ਅਗਰ ਪੰਜਾਬ ਦੇ ਲੋਕਾਂ ਤੱਕ ਸਰਕਾਰੀ ਪੈਸਾ ਪਹੁੰਚੇ, ਡਿਵੈਲਪਮੈਂਟ ਹੋਵੇ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਹੜ੍ਹਾਂ ਦੇ ਪ੍ਰਭਾਵ ਹੇਠ ਤਕਰੀਬਨ ਤਕਰੀਬਨ ਪੰਜਾਬ ਦੇ ਸਤਾਰਾਂ ਸੌ ਪਿੰਡ ਨੇ, ਤਿੰਨ ਸੌ ਪਿੰਡ ਤਾਂ ਐਸੇ ਨੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ। ਫਿਰ ਇਹ ਜਿਹੜਾ ਪੈਸਾ ਹੈ, ਇਹ ਇਕੱਲਾ ਤਰਨ ਤਾਰਨ ਚ ਕਿਉਂ ਵੰਡਿਆ ਜਾ ਰਿਹਾ? ਕੀ ਸਿਰਫ ਤੇ ਸਿਰਫ ਬਾਈ ਇਲੈਕਸ਼ਨ ਨਿਸ਼ਾਨਾ? ਕੀ ਸਰਕਾਰ ਦਾ ਮਿਆਰ ਇੰਨਾ ਨੀਚੇ ਜਾ ਚੁੱਕਿਆ ਕਿ ਸਾਰੇ ਪੰਜਾਬ ਨੂੰ ਛੱਡ ਕੇ ਸਿਰਫ ਵੋਟਾਂ ਲੈਣ ਦੇ ਲਈ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਪੈਸਾ ਦਿੱਤਾ ਜਾ ਰਿਹਾ? ਮੁੱਖ ਮੰਤਰੀ ਸਾਹਿਬ, ਕੀ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ। ਬਾਰਾਂ ਹਜ਼ਾਰ ਕਰੋੜ ਆਪਦਾ ਦਾ ਪੈਸਾ, ਡਿਜ਼ਾਸਟਰ ਮੈਨੇਜਮੈਂਟ ਫੰਡ ਤੁਸੀਂ ਖਾ ਗਏ, ਕੈਗ ਦੀ ਰਿਪੋਰਟ ਕਹਿੰਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ, ਉਹਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਇਸ ਆਪਦਾ ਦੇ ਵਿੱਚ ਤੁਸੀਂ ਲੋਕਾਂ ਤੋਂ ਹੜ੍ਹਾਂ ਦੇ ਨਾਂ ਤੇ ਪੈਸਾ ਇਕੱਠਾ ਕਰਕੇ ਕੀ ਸਾਰਾ ਧਿਆਨ ਸਰਕਾਰ ਦਾ ਬਾਈ ਇਲੈਕਸ਼ਨ ਦੇ ਉੱਤੇ ਹੈ? ਕਿਉਂਕਿ ਜਿਹੜੀ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਜੀ ਸਿਹਤ ਬੀਮਾ ਯੋਜਨਾ ਮੈਂ ਦਸ ਲੱਖ ਤੱਕ ਦਿਆਂਗਾ, ਉਹ ਵੀ ਸਰਕਾਰ ਨੇ ਵਾਪਸ ਲੈ ਲਈ ਕਿ ਹੜ੍ਹਾਂ ਕਰਕੇ ਉਹ ਨਹੀਂ ਦਿੱਤਾ ਜਾ ਸਕਦਾ। ਪਰ ਤਰਨ ਤਾਰਨ ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਜਾਰੀ ਹੈ। ਮਤਲਬ ਤਰਨ ਤਾਰਨ ਦੇ ਉੱਤੇ ਹੀ ਸਰਕਾਰ ਦਾ ਸਾਰਾ ਫੋਕਸ ਹੈ, ਕਿਉਂਕਿ ਸਰਕਾਰ ਫੇਲ ਹੋ ਚੁੱਕੀ ਹੈ। ਸਰਕਾਰ ਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਮੂੰਹ ਨਹੀਂ ਲਾਉਣਾ, ਇਸ ਲਈ ਤਰਨ ਤਾਰਨ ਦੇ ਲੋਕਾਂ ਨੂੰ ਤੁਸੀਂ ਸੋਚਦੇ ਹੋ ਕਿ ਪੰਚਾਇਤਾਂ ਨੂੰ ਵੀਹ ਵੀਹ ਪੱਚੀ ਪੱਚੀ ਲੱਖ ਦੇ ਦਿਓਗੇ ਤੇ ਲੋਕ ਭੁੱਲ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਮਝ ਲੇ ਕਿ ਇਹ ਪੰਜਾਬ ਹੈ, ਪੰਜਾਬ ਨੂੰ ਜਿਹਨੇ ਦਗਾ ਦਿੱਤਾ ਹੈ ਪੰਜਾਬ ਨੇ ਉਹਨੂੰ ਕਦੇ ਮਾਫ ਨਹੀਂ ਕੀਤਾ। ਤੇ ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਵਿਪਤਾ ਦੇ ਸਮੇਂ 'ਚ ਨਾਲੇ ਤਾਂ ਭੱਜ ਕੇ ਖੜੀ ਹੋ ਗਈ, ਨਾਲੇ ਬਾਰਾਂ ਹਜ਼ਾਰ ਕਰੋੜ ਆਪਦਾ ਦਾ ਪੈਸਾ ਖਾ ਗਈ। ਤੁਹਾਨੂੰ ਪੰਜਾਬੀਆਂ ਨੇ ਮਾਫ ਨਹੀਂ ਕਰਨਾ। ਪਰ ਇਹ ਜੋ ਕੁਝ ਸਰਕਾਰੀ ਪੈਸੇ ਦੀ ਦੁਰਵਰਤੋਂ ਸਿਰਫ ਇੱਕ ਬਾਈ ਇਲੈਕਸ਼ਨ ਜਿੱਤਣ ਕਰਕੇ ਕੀਤੀ ਜਾ ਰਹੀ ਹੈ, ਇਹਦੇ ਲਈ ਲੋਕ ਤੁਹਾਡੇ ਤੋਂ ਜਵਾਬ ਮੰਗਣਗੇ।
ਹਾਂਜੀ, ਹੁਣ ਤੁਸੀਂ ਅਰਸ਼ਦੀਪ ਕਲੇਰ ਦੇ ਬਿਆਨ ਸੁਣ ਕੇ ਹਟੇ ਹੋ। ਅਰਸ਼ਦੀਪ ਕਲੇਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿੰਨ ਵਿੰਨ ਕੇ ਨਿਸ਼ਾਨੇ ਸਾਧੇ ਨੇ। ਅਕਾਲੀ ਦਲ ਨੇ ਆਪਣੇ ਡਿਜੀਟਲ ਮੀਡੀਆ ਅਕਾਊਂਟ ਤੇ ਵੀ ਲਿਖਿਆ ਕਿ ਆਪ ਸਰਕਾਰ ਵੱਲੋਂ ਤਰਨ ਤਾਰਨ ਦੀ ਜਿਮਨੀ ਚੋਣ ਦੇ ਮੱਦੇਨਜ਼ਰ ਸਿਰਫ ਤਰਨ ਤਾਰਨ ਹਲਕੇ ਦੇ ਪਿੰਡਾਂ ਨੂੰ ਗ੍ਰਾਂਟਾਂ ਵੰਡੀਆਂ ਜਾ ਰਹੀਆਂ ਨੇ ਤੇ ਚੰਗੀ ਗੱਲ ਆ ਕਿ ਮੁੱਖ ਮੰਤਰੀ ਸਾਹਿਬ, ਪਰ ਕੇਵਲ ਵੋਟ ਸਿਆਸਤ ਦੀ ਚਲਾਕੀਆਂ ਖੇਡ ਕੇ ਹੁਣ ਤੁਹਾਡੇ ਤੋਂ ਜਿੱਤਿਆ ਨਹੀਂ ਜਾਣਾ। ਪੰਜਾਬ ਦਾ ਸਤਾਰਾਂ ਸੌ ਪਿੰਡ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ, ਤੁਹਾਡੀ ਸਰਕਾਰ ਨੇ ਅਜੇ ਤੱਕ ਲੋਕਾਂ ਦੀ ਸਾਰ ਨਹੀਂ ਲਈ। ਕੇਂਦਰ ਵੱਲੋਂ ਮਿਲਿਆ ਬਾਰਾਂ ਹਜ਼ਾਰ ਕਰੋੜ ਦਾ ਐਸਡੀਆਰਐਫ ਫੰਡ ਤੁਸੀਂ ਪਤਾ ਨਹੀਂ ਕਿਹੜੀਆਂ ਝੂਠੀਆਂ ਮਸ਼ਹੂਰੀਆਂ ਤੇ ਖਪਤ ਕਰ ਦਿੱਤਾ। ਲੋਕਾਂ ਨੂੰ ਹੜ੍ਹਾਂ ਦੇ ਮੁਆਵਜ਼ੇ ਦਾ ਇੱਕ ਵੀ ਰੁਪਈਆ ਤੁਸੀਂ ਨਹੀਂ ਦੇ ਰਹੇ। ਤੇ ਇਸੇ ਤਰ੍ਹਾਂ ਹੀ ਕਿੰਨਾ ਚਿਰ ਹੋਰ ਤੁਸੀਂ ਵੋਟਾਂ ਦੀ ਸਿਆਸਤ ਕਰਕੇ ਸੱਤਾ ਤੇ ਕਾਬਜ਼ ਰਹੋਗੇ? ਪੰਜਾਬੀਆਂ ਨੂੰ ਹੁਣ ਤੁਹਾਡੀ ਘਟੀਆ ਰਾਜਨੀਤੀ ਦਾ ਪਤਾ ਲੱਗ ਚੁੱਕਿਆ ਹੈ। ਜਿੰਨੀਆਂ ਮਰਜ਼ੀ ਗ੍ਰਾਂਟਾਂ ਵੰਡ ਲਓ, ਪਰ ਇਸ ਵਾਰੀ ਲੋਕ ਤੁਹਾਨੂੰ ਤੁਹਾਡਾ ਘਟੀਆ ਚਿਹਰਾ ਸ਼ੀਸ਼ੇ 'ਚ ਦਿਖਾ ਕੇ ਹਟਣਗੇ। ਤਾਂ ਇਹ ਸ਼ਬਦਾਂ ਦਾ ਪ੍ਰਗਟਾਵਾ ਅਰਸ਼ਦੀਪ ਕਲੇਰ ਦੇ ਵੱਲੋਂ ਕੀਤਾ ਗਿਆ ਹੈ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਨੂੰ ਮੁਆਵਜ਼ੇ ਦੇਣ ਲਈ ਐਲਾਨ ਕਰ ਰਹੇ ਨੇ ਤੇ ਕਿਸਾਨਾਂ ਦੇ ਖੇਤਾਂ 'ਚ ਜਿਹੜਾ ਰੇਤਾ ਚੜ੍ਹ ਗਿਆ, ਉਸ ਦੇ ਲਈ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਜਾ ਰਹੀ ਹੈ। ਤੇ ਇੱਕ ਪਾਸੇ ਅਕਾਲੀ ਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਇਲਜ਼ਾਮ ਲਾਏ ਜਾ ਰਹੇ ਨੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਲਈ ਇੱਕ ਵੱਡਾ ਬਿਆਨ ਜਾਰੀ ਕਰਦੇ ਨੇ।
ਪੁਨਰਵਾਸ ਦਾ ਟਾਈਮ ਹੈ ਜੀ, ਹੁਣ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਹੈ। ਉਹਦੇ ਵਿੱਚ ਮੈਂ ਅੱਜ ਕੁਝ ਜਿਹੜਾ ਬਿੱਲ ਵੀ ਆਊਗਾ, ਮੈਨੂੰ ਉਮੀਦ ਹੈ ਕਿ ਉਹ ਸਰਬਸੰਮਤੀ ਨਾਲ ਹੀ ਪਾਸ ਹੋਊਗਾ। ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਉਹ 'ਚ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ। ਜਿਹੜਾ ਫਸਲਾਂ ਦਾ ਡੈਮੇਜ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ ਛੱਬੀ ਤੋਂ ਤੇਤੀ ਪਰਸੈਂਟ ਦਾ ਜੇ ਨੁਕਸਾਨ ਹੋਇਆ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ ਦੋ ਹਜ਼ਾਰ ਰੁਪਏ ਸੀ ਤੇ ਅਸੀਂ ਉਹਨੂੰ ਦਸ ਹਜ਼ਾਰ ਰੁਪਏ ਕਰ ਰਹੇ ਹਾਂ ਜੀ। ਇਹ ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। ਦਸ ਹਜ਼ਾਰ ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ ਸੌ ਪਰਸੈਂਟ ਛੱਬੀ ਤੋਂ ਤੇਤੀ ਚ। ਤੇਤੀ ਤੋਂ ਪਚੱਤਰ ਦੇ ਵਿੱਚ ਅਠਾਹਠ ਸੌ ਰੁਪਈਆ ਐਸਡੀਆਰਐਫ ਦੇ ਨੋਰਮਸ ਮੁਤਾਬਕ ਅਠਾਹਠ ਸੌ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਂਦਾ ਜੀ, ਤੇ ਅਸੀਂ ਉਹਨੂੰ ਦਸ ਹਜ਼ਾਰ ਕਰ ਰਹੇ ਹਾਂ ਜੀ। ਬੱਤੀ ਸੌ ਰੁਪਈਆ ਜਿਹੜਾ ਹੈ ਉਹ ਪੰਜਾਬ ਇਹਦੇ ਵਿੱਚ ਆਪਣੇ ਵੱਲੋਂ ਪਾ ਰਿਹਾ। ਜਿਹੜਾ ਅਠਾਹਠ ਸੌ ਹੈ ਉਹਦੇ ਵਿੱਚ ਵੀ ਜਿਹੜਾ ਪੰਜਾਬ ਦਾ ਪੱਚੀ ਪਰਸੈਂਟ ਹਿੱਸਾ ਹੈ ਉਹ ਉਹ ਅਲੱਗ ਹੈ। ਪਚੱਤਰ ਤੋਂ ਸੌ ਪਰਸੈਂਟ ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ 'ਚ ਹੋਇਆ, ਉਹਦੇ 'ਚ ਜਿਹੜਾ ਐਸਡੀਆਰਐਫ ਦੀ ਕੰਟਰੀਬਿਊਸ਼ਨ ਅਠਾਹਠ ਸੌ ਹੀ ਹੈ, ਪਰ ਅਸੀਂ ਉਹਨੂੰ ਵੀਹ ਹਜ਼ਾਰ ਰੁਪਇਆ ਪਰ ਏਕੜ ਕਰ ਰਹੇ ਹਾਂ, ਤੇਰਾਂ ਹਜ਼ਾਰ ਦੋ ਸੌ ਰੁਪਇਆ ਪੰਜਾਬ ਵੱਲੋਂ ਪਾ ਰਹੇ ਹਾਂ, ਔਰ ਉਹਦੇ ਵਿੱਚ ਸਤਾਰਾਂ ਸੌ ਰੁਪਇਆ ਅਠਾਹਠ ਸੌ ਚ ਪੰਜਾਬ ਦਾ ਆਲਰੇਡੀ ਹੈਗਾ, ਯਾਨੀ ਕਿ ਪੰਜਾਬ ਦਾ ਜੇ ਗਿਣੀਏ ਤਾਂ ਚੌਦਾਂ ਹਜ਼ਾਰ ਨੌ ਸੌ ਰੁਪਇਆ ਪੰਜਾਬ ਪਾ ਰਿਹਾ ਵੀਹ ਹਜ਼ਾਰ ਚੋਂ, ਐਸਡੀਆਰਐਫ ਦਾ ਸਿਰਫ ਅਠਾਹਠ ਸੌ ਹੀ ਹੈ ਜੀ। ਐਸਡੀਆਰਐਫ ਦੇ ਕਾਨੂੰਨਾਂ ਬਾਰੇ, ਉਹਨਾਂ ਨੂੰ ਵਧਾਉਣ ਬਾਰੇ ਮੈਂ ਕੱਲ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਰਿਹਾ, ਕੱਲ ਨੂੰ ਸ਼ਾਮ ਨੂੰ। ਫਿਰ ਘਰਾਂ ਦੀ ਜਿਹੜੀ ਘਰ ਡਿੱਗ ਪਏ ਜਾਂ ਤਰੇੜਾਂ ਆ ਗਈਆਂ ਜਾਂ ਕੁਝ ਵੀ ਡੈਮੇਜ ਹੋਇਆ, ਫੁੱਲੀ ਡੈਮੇਜ ਇੱਕ ਲੱਖ ਵੀਹ ਹਜ਼ਾਰ ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਡੀਆਰਐਫ ਜਿਹੜੀ ਹੈ ਪੈਂਹਠ ਸੌ ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ ਤੇਤੀ ਹਜ਼ਾਰ ਪੰਜ ਸੌ ਰੁਪਿਆ ਪਾ ਕੇ ਤੇ ਇਹਦੇ ਵਿੱਚ ਸੋਲਾਂ ਸੌ ਰੁਪਈਆ ਇਹ ਪੈਂਹਠ ਸੌ ਚ ਆਪਣਾ ਹੈ। ਪੈਂਤੀ ਹਜ਼ਾਰ ਇੱਕ ਸੌ ਰੁਪਈਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਹਾਂ ਜੀ, ਪੈਂਤੀ ਹਜ਼ਾਰ ਇੱਕ ਸੌ ਰੁਪਈਆ ਆਪਣੇ ਵੱਲੋਂ ਪਾ ਕੇ, ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ ਚਾਲੀ ਹਜ਼ਾਰ ਦੇ ਨੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬਾਉਂਡ ਵੀ ਅਸੀਂ ਕੀਤਾ ਹੋਇਆ ਸਰ। ਤੇਰਾਂ ਸਤੰਬਰ ਤੋਂ ਸਾਡਾ ਜਿਹੜਾ ਗਿਰਦਾਵਰੀ, ਸਪੈਸ਼ਲ ਗਿਰਦਾਵਰੀ ਦਾ ਚੱਲਿਆ ਹੋਇਆ ਜੀ ਪੰਤਾਲੀ ਡੇਜ਼। ਲਾਈਵ ਸਟਾਕ ਲਾਸ ਦਾ ਪੰਦਰਾਂ ਸਤੰਬਰ ਤੋਂ ਚੱਲਿਆ ਹੋਇਆ ਜੀ ਚਾਲੀ ਡੇਜ਼। ਡੈਮੇਜ ਹਾਊਸਸ ਦਾ ਪੰਦਰਾਂ ਸਤੰਬਰ ਤੋਂ ਚਾਲੀ ਡੇਜ਼। ਯਾਨੀ ਕਿ ਦੀਵਾਲੀ ਤੋਂ, ਦੀਵਾਲੀ ਵੀਹ ਅਕਤੂਬਰ ਦੀ ਹੈ, ਲਗਭਗ ਪੰਦਰਾਂ ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ, ਨਹੀਂ ਤਾਂ ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ। ਤੇ ਟਾਈਮ ਬਾਉਂਡ ਹੈ ਜੀ। ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ ਚਾਲੀ ਦਿਨਾਂ ਦੇ ਵਿੱਚ ਵਿੱਚ ਸਾਰੇ ਗਰਦੌਰੀਆਂ, ਸਪੈਸ਼ਲ ਗਰਦੌਰੀਆਂ, ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜ਼ਿਆਦਾ, ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ, ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ। ਤੇ ਇਸ ਕਰਕੇ ਨਾਲ ਨਾਲ ਡੀਸਿਲਟਿੰਗ ਵਾਸਤੇ ਜੀ ਅਸੀਂ ਬਹੱਤਰ ਸੌ ਰੁਪਇਆ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ। ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ, ਚਾਹੇ ਉਹ ਆਪਣੇ ਟਰੈਕਟਰ ਕੋਈ ਇਧਰ ਉਧਰ ਲੈਣਾ ਜਾਂ ਕੋਈ ਜੇਸੀਬੀ ਲੈਣੀ। ਵੈਸੇ ਜੇਸੀਬੀ ਅਸੀਂ ਵੀ ਦੇਵਾਂਗੇ, ਟਰੈਕਟਰ ਸਾਡੇ ਵੀ ਹੋਣਗੇ, ਪਰ ਬਹੱਤਰ ਸੌ ਰੁਪਇਆ ਪਰ ਏਕੜ ਉਹਨੂੰ ਰੇਤ ਜਿਹੜੀ ਆ ਗਈ ਉਹਨੂੰ ਚੱਕਣ ਵਾਸਤੇ ਅਸੀਂ ਉਹਦਾ ਖਰਚਾ ਦੇਵਾਂਗੇ ਜੀ ਬਹੱਤਰ ਸੌ ਰੁਪਇਆ। ਇੱਕ ਹੋਰ ਜਿਹੜੀ ਦਿੱਕਤ ਆਈ ਹੈ ਸਰ, ਕੁਝ ਜ਼ਮੀਨਾਂ ਰੁੜ ਗਈਆਂ ਸਰ, ਦਰਿਆ ਨੇ ਆਪਣਾ ਰੁੱਖ ਬਦਲ ਲਿਆ, ਜ਼ਮੀਨਾਂ ਰੁੜ ਗਈਆਂ। ਉਹ ਜ਼ਮੀਨਾਂ ਨੂੰ ਹੁਣ ਕਿੱਥੇ ਭਾਲਾਂਗੇ ਜੀ, ਉਹ ਤਾਂ ਦਰਿਆ ਲੈ ਗਿਆ। ਉਹਦੇ ਵਾਸਤੇ ਜੀ ਸੰਤਾਲੀ ਹਜ਼ਾਰ ਪੰਜ ਸੌ ਰੁਪਇਆ ਪਰ ਹੈਕਟੇਅਰ, ਹੈਕਟੇਅਰ ਜਿਹੜਾ ਢਾਈ ਏਕੜ ਦਾ ਹੁੰਦਾ ਜੀ, ਯਾਨੀ ਕਿ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਉਹਨਾਂ ਦੇ ਨੰਬਰ ਨੰਬਰ ਚਲੋ ਹੋਣਗੇ ਥੋੜੇ ਬਹੁਤ, ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ, ਤਾਂ ਕਿ ਦੇਖੋ ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਦਰਿਆ ਤਾਂ ਆਪਣੇ ਰਸਤੇ ਆਪ ਬਣਾਉਂਦੇ ਨੇ। ਤਾਂ ਅਠਾਰਾਂ ਸੌ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਉਹਨਾਂ ਦਾ ਜਾਊਗਾ ਜੀ। ਬਾਕੀ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਸੇਮ ਦਾ ਏਰੀਆ ਜਿੱਥੇ ਪਹਿਲਾਂ ਹੀ ਪਾਣੀ ਸੀਗਾ, ਉਹ ਪਾਣੀ ਨੂੰ ਕੱਢਣ ਵਾਸਤੇ ਚਾਹੇ ਉਹ ਡੀਜ਼ਲ ਦੇ ਤੌਰ ਤੇ, ਚਾਹੇ ਉਹ ਇੰਜਣ ਲਾ ਕੇ ਪਾਈਪਾਂ ਦੇ ਤੌਰ ਤੇ, ਸਾਢੇ ਚਾਰ ਕਰੋੜ ਰੁਪਈਆ ਅਸੀਂ ਮੁੱਖ ਮੰਤਰੀ ਰਿਲੀਫ ਫੰਡ ਚੋਂ ਆਲਰੇਡੀ ਜਾਰੀ ਕਰ ਚੁੱਕੇ ਹਾਂ ਜੀ, ਤਾਂ ਕਿ ਉਹਨੂੰ ਉਹ ਜਿਹੜੇ ਨੇ ਆਪਣੇ ਫਸਲਾਂ ਨੂੰ ਕਣਕਾਂ ਵਾਸਤੇ ਤਿਆਰੀ ਕਰ ਸਕਣ ਜਾਂ ਜਿਹੜੀ ਵੀ ਫਸਲ ਉਸ ਇਲਾਕੇ ਦੀ ਬੀਜਦੀ ਹੈ।